ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24। ਇਸ ਵੇਲੇ ਸਰਕਾਰੀ ਪ੍ਰਾਇਮਰੀ ਸਕੂਲ ਕੌਲਸਰ ਮੱਲਾ ਵਿਖੇ ਬਿਲਕੁਲ ਅਮਨ ਅਮਾਨ ਨਾਲ ਵੋਟਾਂ ਹੋ ਰਹੀਆਂ। ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਕਿਸੇ ਗੱਲ ਦੀ ਵੀ, ਮਤਲਬ ਬਿਲਕੁਲ ਠੀਕ ਚੱਲ ਰਿਹਾ ਕੰਮ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਆਰਾਮ ਨਾਲ ਚੱਲ ਰਹੀ ਆ। ਜਿਹੜੇ ਵੋਟਰ ਆ, ਆਪਣੇ ਆਪ ਜਿਸ ਵੀ ਕੈਂਡੀਡੇਟ ਨੂੰ ਵੋਟ ਪਾਉਣੀ ਆ, ਉਹ ਪਾ ਰਹੇ ਆ। ਧੰਨਵਾਦ ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅੱਜ ਵੋਟਾਂ ਦਾ ਤਕਰੀਬਨ ਦੌਰ ਚੱਲ ਰਿਹਾ, ਕਾਫੀ ਤਕਰੀਬਨ ਹੁੰਮ ਹੁਮਾ ਕੇ ਜਿਹੜੇ ਸਾਡੇ ਵੋਟਰ ਆ, ਵੋਟਾਂ ਪਾ ਰਹੇ ਆ, ਤੇ ਤੁਹਾਨੂੰ ਕਿੱਦਾਂ ਹੁੰਗਾਰਾ ਮਿਲ ਰਿਹਾ ਇਸ ਵੇਲੇ?
ਸਾਨੂੰ ਤਾਂ ਬਹੁਤ ਵਧੀਆ ਰਿਸਪਾਂਸ ਮਿਲਦਾ ਪਿਆ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਦੇ ਬਾਰੇ, ਵੋਟਰਾਂ ਨੂੰ ਕੀ ਅਪੀਲ ਆ?
ਵੋਟਰ ਅੱਜ ਕੱਲ੍ਹ ਬਹੁਤ ਐਜੂਕੇਟਿਡ ਹੈ, ਆਪਣੀ ਮਰਜ਼ੀ ਨਾਲ ਉਹ ਕੰਮ ਦੇਖਦੇ, ਆਪਣੇ ਵੋਟਾਂ ਪਾਈ ਜਾਂਦੇ, ਆਪਣੀ ਮਰਜ਼ੀ ਨਾਲ ਪਾਈ ਜਾਂਦੇ ਜੀ। ਸਾਨੂੰ ਤਾਂ ਬੜੀਆ ਰਿਸਪਾਂਸ ਰੋਕ ਟੋਕ ਕੋਈ ਨਹੀਂ ਹੈ ਜੀ, ਬਹੁਤ ਵਧੀਆ ਲੱਗਦਾ ਪਿਆ।
ਕਿਸੇ ਨੂੰ ਕੋਈ ਰੋਕ ਟੋਕ ਤਾਂ ਨਹੀਂ? ਤੇ ਬਿਲਕੁਲ ਸਹੀ ਚੱਲ ਰਿਹਾ ਕੰਮ ਤੁਹਾਡਾ?
ਸਹੀ ਚੱਲਦਾ ਪਿਆ।
ਚਲੋ, ਕੋਈ ਲੜਾਈ ਝਗੜਾ?
ਕੋਈ ਝਗੜਾ ਨਹੀਂ।
ਹਾਂਜੀ ਵੀਰ ਜੀ, ਕੁਛ ਕਹਿਣਾ ਚਾਹੁੰਦੇ ਤੁਸੀਂ ਅੱਜ ਦੇ ਟਾਈਮ ਤੇ?
ਦੇਖੋ ਜੀ, ਬਹੁਤ ਸਪੋਰਟਰ ਸਿਆਣਾ ਆ, ਅੱਜ ਪੜ੍ਹਿਆ ਲਿਖਿਆ ਸਪੋਰਟਰ ਆ। ਔਰ ਸਪੋਰਟਰ ਆਪਣੀ ਮਰਜ਼ੀ ਦੀ ਵੋਟ ਪੜ੍ਹੀ ਲਿਖੀ ਦੇ ਹਿਸਾਬ ਨਾਲ ਆਪਣੀ ਵੋਟ ਉਹ ਯੂਜ਼ ਕਰ ਰਿਹਾ ਹੈ। ਔਰ ਵਧੀਆ, ਬਹੁਤ ਵਧੀਆ ਸਾਨੂੰ ਸਪੋਰਟਸ ਮਿਲ ਰਿਹਾ। ਔਰ ਅਸੀਂ ਸਪੋਰਟਰ ਦੇ, ਵੋਟਰ ਦੇ ਅਸੀਂ ਧੰਨਵਾਦੀ ਹਾਂ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੀ ਮਰਜ਼ੀ ਨਾਲ ਆਪਣੀਆਂ ਵੋਟਾਂ ਵੋਟਰ ਪਾ ਰਿਹਾ ਆ। ਹਾਂਜੀ।
ਹਾਂਜੀ, ਅੱਜ ਦੇ ਵੋਟਾਂ ਦੇ ਦੌਰ ਦੇ ਵੇਲੇ ਜਿਹੜਾ ਹਰ ਇੱਕ ਪਾਰਟੀ ਚੋਣ ਲੜ ਰਹੀ ਆ, ਹਰ ਇੱਕ ਪਾਰਟੀ ਨੂੰ ਕਿੰਨਾ ਕਿੰਨਾ ਕੁ ਸਮਰਥਕ ਮਿਲ ਰਿਹਾ, ਇਹ ਮਤਲਬ ਤੁਹਾਨੂੰ ਤੁਸੀਂ ਦੇਖ ਰਹੇ ਆ, ਕਿੰਨਾ ਕੁ ਸਹੀ ਆ?
ਦੇਖੋ ਜੀ, ਇਸ ਹਲਕੇ ਦੇ ਵਿੱਚ ਜਿਹੜੇ, ਸਾਡੇ ਹਲਕੇ ਵਿੱਚ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੀ ਕਿ ਬੀਜੇਪੀ ਦੀ ਕੈਂਡੀਡੇਟ ਹੈ, ਬਹੁਤ ਹੀ ਇਮਾਨਦਾਰ, ਬਹੁਤ ਵਧੀਆ ਸਾਡੀ ਜਿਹੜੀ ਕੈਂਡੀਡੇਟ ਹੈ ਔਰ ਲੋਕ ਸੇਵਕ, ਸਮਾਜ ਸੇਵਿਕਾ ਹੈ ਉਹ। ਇਸ ਕਰਕੇ ਇੱਥੇ ਜਿਹੜਾ ਸਾਰਾ ਜ਼ੋਰ ਜਿਹੜੇ ਬੀਜੇਪੀ ਦੇ ਵਾਲੇ ਪਾਸੇ ਹੈ ਔਰ ਮੋਦੀ ਜੀ ਦੇ ਨਾਂ ਤੇ ਇੱਥੇ ਵੋਟਾਂ ਮਿਲਦੀਆਂ। ਉਹਨਾਂ ਦਾ ਘਰ ਵਾਲਾ ਜਿਹੜਾ ਕੇਂਦਰੀ ਮੰਤਰੀ ਹੈ ਸ੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਨੇ ਸਾਰੇ ਏਰੀਏ ਦੇ ਬਹੁਤ ਜ਼ਿਆਦਾ ਕੰਮ ਕਰਾਏ ਹੈ, ਬਹੁਤ ਇਮਾਨਦਾਰੀ ਦੇ ਕੰਮ ਹੈ, ਬਹੁਤ ਹੀ ਅੱਛੇ ਲੋਕ ਹੈ, ਬਹੁਤ ਹੀ ਵਧੀਆ ਲੋਕ ਹੈ। ਇਸ ਟਾਈਮ ਸਾਰੀ ਲਹਿਰ ਉਹਨਾਂ ਦੀ ਚੱਲੀ ਹੈ।
ਤੁਹਾਨੂੰ ਕੀ ਲੱਗਦਾ, ਆਪਣੀ ਜਿਹੜੀ ਅਨੀਤਾ ਸੋਮ ਪ੍ਰਕਾਸ਼ ਦੀ ਸੀਟ ਆ, ਉਹ ਆਪਣੀ ਜਿੱਤ ਪੱਕੀ ਆ ਤੁਹਾਡੀ?
ਬਿਲਕੁਲ ਜੀ, 100% ਰਾਈਟ ਹੈ। ਔਰ ਉਹ ਘੱਟ ਤੋਂ ਘੱਟ 2-2.5 ਲੱਖ ਵੋਟਾਂ ਦੀ ਜਿਹੜੀ ਹੈ ਜਿੱਤ ਪ੍ਰਾਪਤ ਕਰੇਗੀ। ਔਰ ਸਾਨੂੰ ਪੂਰੀ ਉਮੀਦਾਂ ਹੈ ਇਸ ਵਾਰ ਮੋਦੀ ਸਰਕਾਰ ਅੱਗੇ 400 ਪਾਰ ਹੋਏਗੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਅੱਜ ਦੀ ਵੋਟਾਂ ਦੇ ਦੌਰ ਤੇ ਜਿਹੜੇ ਵੋਟਰ ਆ, ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਆ ਔਰ ਤੁਸੀਂ ਵੀ ਬੂਥ ਲਾ ਕੇ ਬੈਠੇ ਹੋ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ?
ਦੇਖੋ ਜੀ, ਲੋਕਾਂ ਦੇ ਵਿੱਚ ਬਹੁਤ ਹੀ ਵੱਡਾ ਹੁੰਗਾਰਾ ਆ ਆਮ ਆਦਮੀ ਪਾਰਟੀ ਨੂੰ ਲੈ ਕੇ, ਕਿਉਂਕਿ ਲੋਕ ਵੀ ਹੁਣ ਵੱਖਰੀ ਵੱਖਰੀ ਪਾਰਟੀਆਂ ਨੂੰ ਦੇਖ ਕੇ ਤੰਗ ਹੋ ਚੁੱਕੇ ਨੇ। ਜਿਹੜੇ ਆਮ ਆਦਮੀ ਪਾਰਟੀ ਨੇ ਕਾਰਿਆ ਕੀਤਾ ਸੀਗਾ, ਜਿੱਦਾਂ ਬਿਜਲੀ ਫ੍ਰੀ ਕਰਤੀ, ਸਕੂਲ ਆਫ ਐਡਮਿਸ਼ਨ ਕਰਤਾ, ਆਪਣੇ ਮੁਹੱਲਾ ਕਲੀਨਿਕ ਖੋਲਤਾ, ਲੋਕਾਂ ਨੂੰ ਆਪ ਮਤਲਬ ਲੋਕ ਅਵੇਅਰਨੈਸ ਹੋ ਗਏ ਆ ਪੂਰਾ, ਲੋਕਾਂ ਵਿੱਚ ਅਵੇਅਰਨੈਸ ਆ ਗਈ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਪੁਰਾਣੀ ਪਾਰਟੀਆਂ ਸੂਟ ਦਿੱਤੀ, ਸਾੜੀ ਦਿੱਤੀ, ਬੋਤਲਾਂ ਦਿੱਤੀਆਂ, ਉਹ ਤੋਂ ਲੋਕ ਅਵੇਅਰ ਹੋ ਚੁੱਕੇ ਨੇ। ਹੁਣ ਲੋਕਾਂ ਨੂੰ ਆਪ ਨੂੰ ਸਮਝ ਆ। ਇਸ ਕਰਕੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਆਮ ਆਦਮੀ ਪਾਰਟੀ ਵੱਲ ਆ। ਅਸੀਂ ਪੂਰਾ ਭਰੋਸਾ ਦੇ ਰਹੇ ਹਾਂ, ਡਾਕਟਰ ਸਾਹਿਬ ਫਗਵਾੜੇ ਤੋਂ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ।
ਕਿਆ ਤੁਹਾਨੂੰ ਨਿਸ਼ਚਿਤ ਤੁਸੀਂ ਜਿੱਤ ਸਮਝਦੇ ਹੋ ਆਪਣੀ?
ਦੇਖੋ ਜੀ, ਅਸੀਂ ਬਿਲਕੁਲ ਜਿੱਤ ਸਮਝ ਰਹੇ ਹਾਂ ਆਪਣੀ ਆਮ ਆਦਮੀ ਪਾਰਟੀ।
ਠੀਕ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ! ਮੈਡਮ ਜਾਮਨੀ ਗੋਮਰ ਜਿੰਦਾਬਾਦ!
ਹਾਂਜੀ, ਅੱਜ ਵੋਟਾਂ ਦਾ ਦੌਰ ਜਾਰੀ ਆ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਵੋਟਾਂ ਦਾ ਦੌਰ ਜਾਰੀ ਆ, ਇਹਨੂੰ ਅੱਛਾ ਦੇਖਦੇ ਪਏ ਆ। ਸ਼ਾਂਤੀਮਈ ਮਾਹੌਲ ਦਾ ਹੈ।
ਵਧੀਆ ਚੱਲ ਰਿਹਾ?
ਹਾਂਜੀ, ਵਧੀਆ ਚੱਲ।
ਕਿਸੇ ਗੱਲ ਦੀ ਕੋਈ ਗੱਲਬਾਤ ਤਾਂ ਨਹੀਂ?
ਕੋਈ ਗੱਲਬਾਤ।
ਠੀਕ ਹੈ ਪ੍ਰੋਗਰਾਮ ਸਾਰਾ?
ਸਭ ਠੀਕ।
ਸ਼ਾਂਤੀਪੂਰਨ ਹੈ ਜੀ।
ਸ਼ਾਂਤੀਪੂਰਨ ਹੈ।
ਸ਼ਾਂਤੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਵੋਟਾਂ ਦਾ ਜਿਹੜਾ ਦੌਰ ਆ ਚੱਲ ਰਿਹਾ ਤੇ ਇਸ ਵੇਲੇ ਜਿਹੜੇ ਵੋਟ ਆਪਣੀ ਆਪਣੀ ਪਾ ਰਹੇ, ਇਸਤੇਮਾਲ ਕਰ ਰਹੇ ਆ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਅੱਜ?
ਸਾਨੂੰ ਮਹਿਸੂਸ ਹੋ ਰਿਹਾ ਵੀ ਇੰਨੀ ਗਰਮੀ ਦੇ ਵਿੱਚ ਵੀ ਲੋਕਾਂ 'ਚ ਉਤਸ਼ਾਹ ਵਾ ਵੋਟਾਂ ਪਾਉਣ ਲਈ, ਕਿਉਂਕਿ ਇਹ ਉਤਸ਼ਾਹ ਹੈ ਕਾਂਗਰਸ ਦੀਆਂ ਜਿਹੜੀਆਂ ਪੰਜ ਗਰੰਟੀਆਂ ਵਾ ਰਾਹੁਲ ਗਾਂਧੀ ਜੀ ਨੇ ਦਿੱਤੀਆਂ, ਉਹਨਾਂ ਉੱਤੇ ਆ। ਕਿਉਂਕਿ ਲੋਕਾਂ ਨੂੰ ਜਿਹੜੀ ਮਹਿਲਾ ਨੂੰ 8500 ਰੁਪਏ ਦਾ ਜਿਹੜਾ ਪ੍ਰਤੀ ਮਾਹ ਮਿਲਣਾ, ਔਰ ਉਸ ਤੋਂ ਬਾਅਦ ਜਿਹੜੇ ਯੂਥ ਆ, ਬੇਰੁਜ਼ਗਾਰ ਆ, ਜਿਹਨਾਂ ਨੂੰ ਮੋਦੀ ਸਾਹਿਬ ਨੇ ਕਿਹਾ 2 ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ, 20 ਕਰੋੜ ਨੌਕਰੀਆਂ ਹਾਲੇ ਤੱਕ ਦਿੱਤੀਆਂ ਨੇ। ਪਰ ਅਸੀਂ ਰਾਹੁਲ ਗਾਂਧੀ ਨੇ ਕਿਹਾ 30 ਲੱਖ ਨੌਕਰੀਆਂ ਜਿਹੜੀ ਸਰਕਾਰੀ ਖਾਲੀ ਪਈਆਂ, ਉਹ ਅਸੀਂ ਪਹਿਲਾਂ ਜਦੋਂ ਸਾਡੀ ਸਰਕਾਰ ਬਣੇਗੀ, ਅਸੀਂ ਪਹਿਲਾਂ 30 ਲੱਖ ਨੌਕਰੀਆਂ ਹੀ ਮੁਹੱਈਆ ਕਰਾਵਾਂਗੇ ਯੁਵਾ ਨੂੰ।
ਅੱਜ ਦੇ ਮੌਕੇ ਤੇ ਵੋਟਾਂ ਜਿਹੜੀ ਆਪਣੇ ਆਪਣੇ ਵੋਟਰ ਪਾ ਰਹੇ ਆ, ਤੁਸੀਂ ਵੋਟਾਂ ਦਾ ਰੁਝਾਨ ਕਿਵੇਂ ਦੇਖ ਰਹੇ ਹੋ?
ਅੱਜ ਦਾ ਵੋਟਾਂ ਦਾ ਰੁਝਾਨ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਵੀ ਲੋਕੀ ਘਰਾਂ ਤੋਂ ਬਾਹਰ ਨਿਕਲ ਕੇ ਬੜੀ ਖੁਸ਼ੀ ਦੇ ਨਾਲ ਆਣ ਕੇ ਮੋਦੀ ਸਾਹਿਬ ਨੂੰ ਵੋਟਾਂ ਪਾ ਰਹੇ ਨੇ ਤੇ ਨੀਤਾ ਜੀ ਨੂੰ ਜਿਤਾਉਣ ਦੀ ਪੂਰੀ ਪੂਰੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ।
ਤੇ ਤੁਹਾਨੂੰ ਕਿੱਦਾਂ ਲੱਗਦਾ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਇਸ ਨੂੰ? ਕਿੰਨਾ ਕੁ ਹੁੰਗਾਰਾ ਤੁਹਾਨੂੰ ਭਰਵਾਂ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਸਾਰੇ ਲੋਕੀ ਆਪਣੀ ਆਪਣੀ ਗਰਮੀ ਤੋਂ ਬਾਹਰ ਹੋ ਕੇ ਵੀ ਆਪਣੇ ਇੱਥੇ ਆ ਰਹੇ ਨੇ ਵੋਟਾਂ ਪਾਉਣ ਵਾਸਤੇ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਸਾਰੇ ਆਪਣੀ ਖੁਸ਼ੀ ਦੇ ਨਾਲ ਵੋਟਾਂ ਪਾ ਰਹੇ ਨੇ।
ਯਾਨੀ ਠੀਕ ਚੱਲ ਰਿਹਾ?
ਬਿਲਕੁਲ ਠੀਕ ਚੱਲ ਰਿਹਾ ਜੀ।
ਗੱਲ ਦੀ ਕੋਈ ਕੰਪਲੇਂਟ ਤਾਂ ਨਹੀਂ?
ਨਹੀਂ ਜੀ, ਕੋਈ ਕੰਪਲੇਨ ਨਹੀਂ ਗੀ, ਬਹੁਤ ਵਧੀਆ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਜੀ ਠੰਡਲ, ਜੋ ਕਿ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਹਨ, ਹੁਸ਼ਿਆਰਪੁਰ ਲੋਕ ਸਭਾ ਹਲਕੇ 'ਚ ਪੈਂਦੇ ਫਗਵਾੜਾ ਵਿਧਾਨ ਸਭਾ ਹਲਕੇ 'ਚ ਅੱਜ ਬੂਥ ਨੰਬਰ 162, 64, 165, 166, 171, 172, ਇਹ 6 ਬੂਥਾਂ ਦੇ ਅਸੀਂ ਅੱਜ ਜੋ ਸਰਵੇ ਕੀਤਾ, ਸਵੇਰੇ 7 ਵਜੇ ਤੋਂ ਪੋਲਿੰਗ ਸ਼ੁਰੂ ਆ। ਲੋਕੀ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾ ਰਹੇ ਆ। ਹੁਣ 12 ਵਜੇ ਆ ਕਰੀਬ, ਹੁਣ ਤੱਕ 35% ਵੋਟ ਜਿਹੜੀ ਆ ਪੋਲਿੰਗ ਹੋ ਚੁੱਕੀ ਆ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਅੱਜ ਵੋਟਾਂ ਦਾ ਦੌਰ ਬਹੁਤ ਤੇਜ਼ੀ ਨਾਲ ਚੱਲ ਰਿਹਾ।
ਬਿਲਕੁਲ।
ਤੇ ਜਿਹੜੇ ਯੂਥ ਆ, ਉਹ ਵੀ ਬੜੇ ਉਤਸ਼ਾਹ ਨਾਲ ਵੋਟਾਂ ਪਾ ਰਿਹਾ।
ਬਿਲਕੁਲ।
ਤੇ ਅੱਜ ਦੇ ਜਿਹੜੇ ਮੌਕੇ ਤੇ ਤੁਸੀਂ ਮਤਲਬ ਜਿਹੜੇ ਵੋਟਰ ਆ, ਤੁਸੀਂ ਦੇਖ ਰਹੇ ਆ, ਕਿੱਦਾਂ ਤੁਹਾਨੂੰ ਕੀ ਹੰਗਾਰਾ ਲੱਗ ਰਿਹਾ ਤੁਹਾਨੂੰ?
ਅੱਜ ਤੁਸੀਂ ਇੱਥੇ ਬੈਠੇ ਆ ਬੂਥ ਨੰਬਰ 162, 64, 65, 66, 171, 172। ਅੱਜ 6 ਬੂਥਾਂ ਦੀ ਅਸੀਂ ਜ਼ਿੰਮੇਵਾਰੀ ਦੇਖ ਰਹੇ ਹਾਂ ਜੀ। ਸਵੇਰੇ 6:30 ਵਜੇ ਬੂਥ ਦੀ ਸਟਾਰਟਿੰਗ ਹੋ ਗਈ, 7 ਵਜੇ ਲੋਕਾਂ ਨੇ ਇੰਨਾ ਕੁ ਵਧੀਆ ਹੁੰਗਾਰਾ ਪੈਣਾ ਸ਼ੁਰੂ ਹੋ ਗਿਆ ਸੀਗਾ ਜੀ। ਮਤਲਬ ਅਸੀਂ ਸੋਚਦੇ ਨਹੀਂ ਸੀ ਸਵੇਰੇ ਅਗਲੇ ਲੋਕੀ ਬਹੁਤ ਉਤਸ਼ਾਹਿਤ ਹੈ ਚੀਜ਼ ਨੂੰ ਜੀ। ਅਗਲੇ ਕਹਿੰਦੇ ਆ ਜੀ ਬੜੇ ਝੂਠੀਆਂ ਸਰਕਾਰਾਂ ਤੋਂ ਬੜੇ ਅੱਕੇ ਪਏ ਆ ਜੀ। ਕੁਝ ਐਸੇ ਸਾਡੇ ਬੰਦੇ ਪਿਆਰ ਵਾਲੇ ਸਾਡੇ ਤੋਂ ਲੰਘ ਕੇ ਜਾਂਦੇ, ਅਗਲੇ ਕਹਿੰਦੇ ਆ ਜੀ ਜਨਾਬ ਤੁਹਾਨੂੰ ਅਕਾਲੀ ਦਲ ਦੀ ਪੂਰੀ ਬੱਲੇ ਬੱਲੇ ਜੀ।
ਫਤਿਹ ਵੀ ਬੁਲਾ ਕੇ ਜਾਂਦੇ?
ਫਤਿਹ ਬਿਲਕੁਲ ਬੁਲਾ ਕੇ ਗਏ, ਕਹਿੰਦੇ ਜੀ ਅਕਾਲੀ ਦਲ ਨੂੰ ਖੁਦ ਕਹਿ ਕੇ ਆਏ ਜੀ।
ਉਹਦਾ ਆਪਾਂ ਸਬੂਤ ਕੀ ਸਮਝੀਏ? ਉਹ ਮਤਲਬ ਫਤਿਹ ਬੁਲਾ ਕੇ ਗਏ ਆ, ਆਪਾਂ ਨੂੰ ਕੀ ਲੱਗਦਾ?
ਅਗਲੇ ਮਹਾਰਾਜ ਪੂਰੀ ਸਾਡੀ ਸਪੋਰਟ 'ਚ ਨੇ, ਪੂਰੀ ਸਾਨੂੰ ਮਤਲਬ ਯਕੀਨ ਜਗਾ ਕੇ ਆਏ ਆ ਕਿ ਸਰਦਾਰ ਸੋਹਣ ਸਿੰਘ ਜੰਡਲ ਜੀ ਨੂੰ ਪੂਰੀ ਵੋਟਾਂ ਪਾ ਕੇ ਜਿੱਤ ਦੀ ਪ੍ਰਾਪਤੀ ਕਰਾਂਗੇ।
ਤੇ ਤਕਰੀਬਨ ਤਕਰੀਬਨ 35% ਜਿਹੜੀ ਆ ਵੋਟ ਪੋਲਿੰਗ ਹੋ ਚੁੱਕੀ ਆ।
ਬਿਲਕੁਲ ਹਾਂਜੀ, ਹਾਂਜੀ।
ਤੇ ਤੁਹਾਨੂੰ ਰੁਝਾਨ ਕਿਵੇਂ ਲੱਗਦੇ ਆ, ਕਿਵੇਂ ਨਜ਼ਰ ਆ ਰਹੇ ਆ?
ਦੇਖੋ, ਅਸੀਂ ਜਿੱਦਾਂ ਸਾਡੇ ਸੀਨੀਅਰ ਲੀਡਰ ਭੁੰਗਰ ਸਾਹਿਬ ਨੇ ਜਿਵੇਂ ਬੋਲਿਆ, ਜਿੱਦਾਂ ਤੁਸੀਂ ਵੀ ਕਹਿ ਰਹੇ 35% ਹੋ ਚੁੱਕੀ ਹੈ ਜੀ। ਸਾਡੇ ਜਿੱਦਾਂ ਜੋ ਅਸੀਂ ਸੋਚਿਆ ਹੈ, ਜੋ ਅਸੀਂ ਲੱਗਦਾ ਹੈ, 65 ਤੋਂ 70% ਵੋਟਾਂ ਜਾਣਗੀਆਂ ਜੀ। ਤੇ ਲੋਕੀ ਬਹੁਤ ਉਤਸ਼ਾਹਿਤ ਆ ਚੀਜ਼ ਨੂੰ ਲੈ ਕੇ ਜੀ। ਅਕਾਲੀ ਦਲ ਨੂੰ ਉਹਨਾਂ ਅਸੀਂ ਜਿੱਤ ਪ੍ਰਾਪਤ ਹੀ ਕਰਵਾਵਾਂਗੇ। ਬਹੁਤ ਉਤਸ਼ਾਹਿਤ ਲੋਕ ਨੇ।
ਜਿਹੜੀ ਜਿੱਤ ਆ ਆਪਣੀ ਪੱਕੀ ਸਮਝਦੇ ਹੋ?
ਬਿਲਕੁਲ ਪੱਕੀ ਹੈ ਜੀ, ਸਿਰਫ ਐਲਾਨ ਹੋਣਾ ਬਾਕੀ ਹੈ।
ਠੀਕ ਹੈ।
ਬੂਥ ਤੇ ਰੌਣਕ ਦੇਖੋ ਜੀ, ਲੋਕੀ ਆ ਰਹੇ ਨੇ, ਪਬਲਿਕ ਆ ਰਹੀ ਹੈ, ਬੜੇ ਪਿਆਰ ਨਾਲ ਹੁੰਗਾਰਾ ਦੇਖੋ। ਇਹ ਸਭ ਅਕਾਲੀ ਦਲ ਦੇ ਪਿਆਰ ਵਾਲੇ ਬੰਦੇ ਜੀ।
ਤਾਂ ਫਿਰ ਇਸ ਗੱਲ ਦਾ ਕੀ ਸਬੂਤ ਨੇ?
ਸਬੂਤ ਤੁਹਾਡੀ ਪਬਲਿਕ ਸਾਹਮਣੇ ਬੈਠੀ ਹੈ, ਦੱਸੋ ਜੀ। ਐਨ ਖੁਸ਼ੀ ਚਿਹਰੇ ਸਾਡੇ, ਐਨ ਰੌਣਕਾਂ ਦੇਖੋ ਸ਼ਹਿਰ 'ਚ ਕਿੱਦਾਂ, ਅਕਾਲੀ ਦਲ ਦੀ ਪੂਰੀ ਬੱਲੇ ਬੱਲੇ ਹੈ ਜੀ।
ਹਾਂਜੀ।
ਆ ਦੇਖੋ ਹੁੰਗਾਰਾ ਪਬਲਿਕ ਦਾ, ਐਨ ਖੁਸ਼ੀ ਦਾ ਨਾ, ਬੋਲੇ ਸੋ ਨਿਹਾਲ, ਸ਼੍ਰੋਮਣੀ ਅਕਾਲੀ ਦਲ। ਆਈ ਜਿੱਤ ਦਾ ਸਬੂਤ ਹੀ ਹੈ, ਦੱਸੋ ਹੋਰ ਕੀ।
ਨਹੀਂ, ਕੁਛ ਇਦਾਂ ਦਾ ਤਾਂ ਮਾਹੌਲ ਕੋਈ ਦਿਸਿਆ ਨਹੀਂ। ਵੈਸੇ ਸਵੇਰੇ ਆਪਣੇ 8-9 ਵਜੇ ਦੇ ਗੇੜ ਦੇ ਵਿੱਚ ਤਾਂ ਐਵੇਂ ਪ੍ਰੋਪਰ ਸਾਰਿਆਂ ਦਾ ਉਤਸ਼ਾਹ ਰਿਹਾ ਵੋਟਾਂ ਦਾ।
35% ਤਾਂ ਹੋ ਚੁੱਕੀ ਆ।
ਹਾਂਜੀ, 35% ਤੋਂ ਪਲੱਸ ਹੀ ਹੈ ਜੀ, ਹੁਣ ਤਾਂ ਚੱਲ ਰਿਹਾ।
ਚੱਲ ਰਹੀ ਆ।
ਹਾਂਜੀ।
ਤੇ ਸ਼ਾਮ ਸ਼ਾਮ ਕਿੰਨੀ ਹੋ ਸਕਦੀ ਹੈ?
ਜਿਸ ਹਿਸਾਬ ਦਾ ਮਾਹੌਲ ਹੈ, ਮੇਰੇ ਹਿਸਾਬ ਨਾਲ ਜੀ 70 ਜਾਂ 75 ਤੱਕ ਹੀ ਜਾਊ।
ਜਾਣੀ ਸਹੀ ਅੰਦਾਜ਼ਾ ਤੁਹਾਡਾ?
ਹਾਂਜੀ ਹਾਂਜੀ, ਬਿਲਕੁਲ।
ਕੀ ਨਾਂ ਤੁਹਾਡਾ?
ਸਤਪਾਲ ਮਟੂ।
300-350 ਦੇ ਕੋਲ ਸਾਡੇ ਕੋਲ ਵੋਟ ਜਿਹੜੀ ਆ ਪੋਲ ਹੋ ਕੇ ਚੱਲ ਗਈ ਹੈ। ਵਧੀਆ ਢੰਗ ਨਾਲ ਲੋਕਾਂ 'ਚ ਕਾਫੀ ਉਤਸ਼ਾਹ ਆ, ਪਰ ਗਰਮੀ ਬਹੁਤ ਜ਼ਿਆਦਾ ਹੈ, ਫਿਰ ਵੀ ਉਤਸ਼ਾਹ ਕਾਫੀ ਹੈ, ਲੋਕ ਬਦਲਾਅ ਚਾਹੁੰਦੇ ਆ।
ਕਿੰਨੀ ਪਰਸੈਂਟ ਮੰਨਦੇ ਹੋ ਵੋਟ ਅੱਜ ਦਾ?
ਸਾਡੇ ਹਿਸਾਬ 40 ਤੋਂ 45% ਦੀ ਵੋਟ ਹਾਲ ਤੱਕ ਹੋ ਚੁੱਕੀ ਹੈ ਸਾਡੇ ਹਿਸਾਬ ਨਾਲ, ਸਾਡੇ ਮਹੱਲੇ।
ਤੇ ਸ਼ਾਮ ਤੱਕ ਕਿੰਨੀ ਹੋ ਸਕਦੀ ਹੈ?
ਸ਼ਾਮ ਤੱਕ ਅਸੀਂ 60-70 ਦੇ ਵਿੱਚ ਸਾਡੀ ਵੋਟ ਪਹੁੰਚ ਜਾਏਗੀ ਮਹੱਲੇ।
ਆਪਣੀ ਯਕੀਨੀ ਜਿਹੜੀ ਜਿੱਤ ਹੈ, ਯਕੀਨੀ ਸਮਝਦੇ ਹੋ?
ਹਾਂ, ਅਸੀਂ 100% ਯਕੀਨੀ ਜਿੱਤ ਸਮਝਦੇ ਹਾਂ ਵੀ ਜਿਹੜਾ ਬਦਲਾਅ ਨੂੰ ਲੋਕ ਜਿਹੜੇ ਮਨਜ਼ੂਰ ਕਰਦੇ ਆ। ਪੜ੍ਹੀ ਲਿਖੀ ਸਾਡੀ ਕੈਂਡੀਡੇਟ ਹੈ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਡਾਕਟਰ ਦਰਸ਼ਕ ਧਾਰੀ ਹੈ ਤੇ ਸਾਡੇ ਸੋਹਣ ਸਿੰਘ ਪਰਮਾਰ ਹੈ, ਇਹ ਮਾਮੂ ਸਾਡੇ ਜੀ, ਸਾਡੇ ਮਹੱਲੇ ਦੇ।
ਧੰਨਵਾਦ ਜੀ। ਸਰਦਾਰ ਸੋਹਣ ਸਿੰਘ ਜੀ ਮੇਰੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਭਾਜੀ। ਅੱਜ ਦਾ ਦੇਖੋ ਵੋਟਾਂ ਦਾ ਜਿਹੜੇ ਦੌਰ ਆ ਬਹੁਤ ਤੇਜ਼ੀ ਨਾਲ ਚੱਲ ਰਿਹਾ, ਵੋਟ ਵੀ ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਹੋ, ਔਰ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਜਿੱਤ ਆ ਕਾਂਗਰਸ ਦੀ ਪੱਕੀ ਆ?
ਅੱਜ ਸਰਦਾਰ ਗੁਰਮੁਖ ਸਿੰਘ ਜੀ, ਤੁਹਾਨੂੰ ਗੱਲ ਦੱਸਾਂ ਵੀ ਇੱਕ ਚੀਜ਼ ਜਿਹੜੀ ਨਵੀਂ ਦੇਖਣ ਨੂੰ ਮਿਲੀ ਆ, ਪਾਰਟੀਆਂ ਬੇਸ਼ੱਕ ਵੱਖੋ ਵੱਖਰੀਆਂ, ਪਰ ਸੱਭਿਆਚਾਰ ਜਿਹੜਾ ਸਾਡਾ ਨਾ ਆਪਣਾ ਭਾਈਚਾਰਾ, ਭਾਈਚਾਰਾ ਬਹੁਤ ਅੱਜ ਮਜ਼ਬੂਤ ਦਿਖਿਆ, ਕਿਉਂਕਿ ਕਿਸੇ ਨੇ ਵੀ ਆਪਣੇ ਹਰੇਕ ਕੋਈ ਬੂਥ ਤੇ ਕੋਈ ਵੀ ਚੀਜ਼ ਆਉਂਦੀ ਖਾਣ ਨੂੰ ਤਾਂ ਹਰੇਕ ਕੋਈ ਵੰਡ ਕੇ ਖਾਂਦਾ। ਮੈਂ ਇਹ ਪਹਿਲਾਂ ਤਾਂ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਫਗਵਾੜੇ ਦਾ ਅੱਜ ਭਾਈਚਾਰਾ ਇੱਕ ਹੋ ਕੇ ਵੋਟਾਂ ਪਾ ਰਿਹਾ। ਵੋਟਰ ਦਾ ਆਪਣਾ ਮਤਦਾਨ ਆਪਣੀ ਜਗ੍ਹਾ ਕਰ ਰਹੇ ਆ, ਪਰੰਤੂ ਭਾਈਚਾਰੇ ਨੂੰ ਦੇਖਦੇ ਹੋਏ।
ਅੱਜ ਦੇ ਵੋਟਾਂ ਦੇ ਜਿਹੜਾ ਦੌਰ ਚੱਲ ਰਿਹਾ, ਤਕਰੀਬਨ ਬੜਾ ਉਤਸ਼ਾਹ ਪਾਇਆ ਜਾ ਰਿਹਾ ਲੋਕਾਂ 'ਚ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਅੱਛਾ ਜੀ, ਲੋਕਾਂ ਨੂੰ ਪ੍ਰੇਰਨਾ ਹੋਣੀ ਚਾਹੀਦੀ ਹੈ। ਇਹ ਵੋਟਾਂ ਦਾ ਜਿਹੜਾ ਦਿਨ ਆ, ਇਹਨੂੰ ਆਪਣੇ ਤਿਉਹਾਰ ਵਾਂਗ ਮਨਾਉਣਾ ਚਾਹੀਦਾ। ਯੂਥ ਨੂੰ ਅੱਗੇ ਆ ਕੇ ਆਪਣੇ, ਆਪਾਂ ਬਾਅਦ ਦੇ ਵਿੱਚ ਤਾਂ ਗੱਲਾਂ ਕਰਦੇ ਆ ਸਾਰਾ ਸਾਲ ਵੀ ਸਰਕਾਰਾਂ ਆਹ ਨਹੀਂ ਕਰਦੀਆਂ, ਸਰਕਾਰਾਂ ਉਹ ਨਹੀਂ ਕਰਦੀਆਂ। ਅੱਜ ਦਾ ਤੁਹਾਡਾ ਦਿਨ ਹੈ ਸਰਕਾਰ ਚੁਣਨ ਦਾ। ਤੁਸੀਂ ਪਹਿਲਾਂ ਆਪ ਕੀ ਕਰਦੇ ਹੋ, ਉਹਦੇ ਬਾਰੇ ਪ੍ਰੇਰਨਾ ਹੋਣੀ ਚਾਹੀਦੀ, ਉਹਦੇ ਬਾਰੇ ਵਿਚਾਰ ਹੋਣੀ ਚਾਹੀਦੀ। ਹਾਲੇ ਤੱਕ ਵੀ ਮੇਰੇ ਕੋਲ 700 ਵੋਟ ਹੈ ਜੀ ਇੱਥੇ ਟਾਊਨ ਦੀ, 250 ਵੋਟ ਭੁਗਤਦੀ ਹੈ ਹਰ ਸਾਲ, 300, 250, 300। ਕੀ ਆ ਗੱਲ ਬਾਕੀਆਂ ਦੀ ਡਿਊਟੀ ਨਹੀਂ?
ਤੇ ਕਿੰਨੀ ਵੋਟ ਤੁਹਾਡੀ ਬਕਾਇਆ ਰਹਿ ਗਈ ਤੁਹਾਡੀ?
ਹਾਲੇ ਤਾਂ 250, 300 ਭੁਗਤੀ ਹੋਏਗੀ ਜੀ।
ਯਾਨੀ 700 ਵੋਟ ਹੈ ਜੀ।
700 ਵੋਟ ਹੈ ਜੀ।
ਇਹਦਾ ਮਤਲਬ 450।
400 ਬੰਦਾ ਹਾਲੇ ਜਾਗਰੂਕ ਨਹੀਂ ਹੈ। ਬਹੁਤ ਬਹੁਤ ਸ਼ੁਕਰੀਆ ਜੀ, Doaba news ਦਾ ਬਹੁਤ ਬਹੁਤ ਸ਼ੁਕਰੀਆ ਜੀ, ਜਿਹੜੇ ਇੰਨੇ ਗਰਮੀ ਦੇ ਵਿੱਚ ਸਾਡੇ ਕੋਲ ਆਏ ਆ ਜੀ।
ਧੰਨਵਾਦ ਜੀ।
ਤੁਹਾਡੇ ਵਾਂਗ ਸਾਰੇ ਆਪਣੀ ਡਿਊਟੀ ਨਿਭਾਉਣ।
ਧੰਨਵਾਦ ਜੀ।
ਹਾਂਜੀ, ਜਤਿੰਦਰ ਕੁਮਾਰ ਜੀ ਮੇਰੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਤਿੰਦਰ ਕੁਮਾਰ ਜੀ, ਅੱਜ ਵੋਟਾਂ ਦਾ ਜਿਹੜਾ ਤਕਰੀਬਨ ਉਤਸ਼ਾਹ ਪਾਇਆ ਗਿਆ, ਬਹੁਤ ਲੋਕਾਂ 'ਚ ਦੇਖਿਆ ਗਿਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ, ਵੋਟਾਂ ਸਾਰੇ ਵਧੀਆ ਪਾ ਰਹੇ ਆ, ਸਾਰੇ ਟਾਈਮ ਤੋਂ ਟਾਈਮ ਵੋਟ ਆ ਕੇ ਪਾ ਰਹੇ ਆ ਤੇ ਵਧੀਆ ਰਿਸਪੌਂਸ ਮਿਲ ਰਿਹਾ ਵੋਟਾਂ ਦਾ।
ਕਿੰਨੀ ਕੁ ਪਰਸੈਂਟ ਤੁਹਾਡੇ ਹਿਸਾਬ ਨਾਲ ਵੋਟ ਹੋ ਸਕਦੀ ਹੈ?
ਮੇਰੇ ਹਿਸਾਬ ਨਾਲ 500 ਕੁ ਪਰਸੈਂਟ ਤਾਂ ਹੋਈ ਹੋਣੀ, 500 ਵੋਟ ਹੋ ਚੁੱਕੀ ਹੈ ਇਸ ਟਾਈਮ ਮੇਰੇ ਹਿਸਾਬ ਨਾਲ, 500-600।
ਨਹੀਂ, 500 ਇਦਾਂ ਨਹੀਂ, ਆਪਾਂ ਪਰਸੈਂਟ ਕੱਢ ਹੀ ਦੇ ਆ, ਕਿੰਨੇ ਪਰਸੈਂਟ ਤੱਕ?
I think ਹੋ ਸਕਦਾ ਕਿ ਆਪਣੀ 60 ਤੋਂ 70% ਦੇ ਵਿੱਚ ਪੈ ਜਾਊਗੀ।
60-70% ਹੋ ਚੁੱਕੀ ਆ।
ਸਾਨੂੰ ਜਿੱਦਾਂ ਲੱਗਦਾ ਸੀ ਜਿੱਦਾਂ ਗਰਮੀ ਆ, ਗਰਮੀ ਦੇ ਵਿੱਚ ਕਿ ਵੋਟਾਂ ਸਾਡੀ ਘਟੂਗੀਆਂ, ਪਰ ਉਹਦੇ ਵਿੱਚ ਵੋਟਾਂ ਦਾ ਕੋਈ ਲੋਕਾਂ ਨੂੰ ਬਹੁਤ ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਵੋਟਾਂ ਦੀ ਕੀ ਲੱਗ ਗਿਆ? ਕਿੰਨੇ ਪਰਸੈਂਟ?
55 ਤੋਂ 60 ਦੇ ਦਰਮਿਆਨ।
ਤੇ ਗਰਮੀ ਕਰਕੇ ਲੋਕ ਕਿੰਨੀਆਂ ਕੁ ਵੋਟਾਂ, ਤੁਹਾਡੇ ਕਿੰਨੀਆਂ ਵੋਟਾਂ ਪੋਲ ਹੋ?
ਗਰਮੀ ਦੀ ਗੱਲ ਇਹ ਹੈ ਵੀ ਗਰਮੀ ਸਵੇਰੇ ਜਿੱਦਾਂ 7 ਵਜੇ ਸ਼ੁਰੂ ਹੋਇਆ, 7 ਵਜੇ ਲੋਕੀ ਆ ਗਏ, ਵੋਟਾਂ ਕਾਫੀ ਬੰਦੇ ਪਾ ਗਏ ਸੀਗੇ, 10 ਵਜੇ ਤੱਕ ਕਾਫੀ ਪਾ ਗਏ। ਉਹ ਹੁਣ 5 ਵਜੇ ਤੋਂ ਬਾਅਦ ਹੋਣਗੀਆਂ ਵੋਟਾਂ ਜਿਹੜੀਆਂ ਪੈਣਗੀਆਂ, 4, 5 ਤੋਂ 6 ਵਜੇ ਤੱਕ 1 ਘੰਟੇ ਦੇ ਵਿੱਚ ਜਿੰਨੀਆਂ ਬਾਕੀ ਰਹਿੰਦੀਆਂ ਹੋਈਆਂ, ਟਾਮੀ ਟਾਮੀ ਹੁਣ ਵੀ ਆ ਰਹੀ ਹੈ ਵਿੱਚ ਵਿੱਚ।
6 ਵਜੇ ਤੇ ਸਮਾਪਤੀ ਹੋ ਜਾਊਗੀ। ਕੀ ਨਾਂ ਤੁਹਾਡਾ?
ਮੇਰਾ ਨਾਂ ਪਰਮਜੀਤ ਸਿੰਘ।
ਠੀਕ ਹੈ, ਧੰਨਵਾਦ ਜੀ।
ਹਾਂਜੀ ਮਹਾਰਾਜ।
ਆ ਜਾਓ ਬਲਵੀਰ।
ਚਲੋ ਬੈਠੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਅੱਜ ਤਾਂ ਵੋਟਾਂ 'ਚ ਬਹੁਤ ਦੌੜ ਲੱਗੀ ਲੱਗਦੀ ਤੁਹਾਡੇ ਜੀ।
ਹਾਂਜੀ, ਦੌੜ ਤਾਂ ਇੱਦਾਂ ਜੀ, ਅੱਜ ਤਾਂ ਮਤਲਬ ਕਿ ਕਹਿ ਲਓ ਵੀ ਸਾਡੀ ਮਿਹਨਤ ਜਿਹੜੀ ਆ ਰੰਗ ਦਿਖਾ ਰਹੀ ਆ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਕਿ ਮੈਨੂੰ ਲੱਗਦਾ ਹੈ ਕਿ ਆ ਵਿਜੇ ਪ੍ਰਾਪਤ ਹੋ ਚੁੱਕੀ ਆ, ਸਿਰਫ ਰਿਜ਼ਲਟ ਆਉਣਾ ਬਾਕੀ ਆ।
Thank you sir.
ਤੇ ਅਸੀਂ ਜਿਹੜਾ ਇਹ ਹੁੰਮ ਹੁਮਾ ਕੇ ਜਿਹੜਾ ਅਸੀਂ ਜ਼ੋਰ ਲਾਇਆ ਸੀ, ਉਹ ਸਾਨੂੰ ਲੱਗਦਾ ਕਿ ਸਫਲ ਹੋ ਰਿਹਾ ਆ। ਤੇ ਆ ਮੇਰਾ ਖਿਆਲ 2-4 ਘੰਟੇ ਰਹਿੰਦੇ, ਉਹਦੇ ਵਿੱਚ ਲੋਕੀ ਆ ਕਿ ਜਿਹੜੇ ਡਿਊਟੀ ਤੇ ਆਉਣ ਵਾਲੇ, ਉਹ ਵੀ ਜਿਹੜਾ ਹੁੰਮ ਹੁਮਾ ਕੇ ਵੋਟਾਂ ਪਾਉਣਾ ਚਾਹੁੰਦੇ ਆ। ਸਾਨੂੰ ਫੋਨ ਆਏ ਹੋਏ ਕਿੰਨੇ ਵਜੇ ਤੱਕ ਟਾਈਮ ਹੈ, ਅਸੀਂ ਕਿਹਾ ਉਹਨਾਂ ਨੂੰ 7 ਵਜੇ ਤੱਕ ਟਾਈਮ ਆ। ਤੇ ਬਾਕੀ ਆ ਰਿਜ਼ਲਟ ਦੀ ਗੱਲ ਰਹੀ ਹੈ ਕਿ ਰਿਜ਼ਲਟ ਪੂਰੇ ਜਿਹੜਾ ਓਵਰਆਲ ਹੁਸ਼ਿਆਰਪੁਰ ਦਾ ਵੀ ਕਹਿੰਦੇ ਆ ਕਿ ਜਿੱਤ ਪ੍ਰਾਪਤ ਹੋ ਗਈ ਆ, ਕਿ 4 ਤਰੀਕ ਨੂੰ ਜਿਹੜੇ ਢੋਲ ਵੱਜਣਗੇ ਔਰ ਬਹੁਤ ਜਿਹੜੀ ਆ ਵੀ ਜਿੱਤ ਪ੍ਰਾਪਤ ਹੋ ਗਈ, 13-0 ਦਾ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਸੀ ਉਹ ਪ੍ਰਾਪਤ ਹੋ ਰਿਹਾ ਸਾਨੂੰ।
4 ਜੂਨ ਨੂੰ ਵਾਕਿਆ ਢੋਲ ਵੱਜਣਗੇ ਜੀ?
ਹਾਂਜੀ, ਇਹ ਮੈਂ ਕਹਿੰਦਾ ਜੀ 100% ਆ ਜੀ ਵੱਜਣਗੇ। ਤੁਹਾਡੀ ਜਿਹੜੀ ਆ ਵੀ ਮੈਂ ਕਹਿੰਦਾ ਨਿਊਜ਼ ਚੈਨਲ ਵਾਲੇ ਦੀ ਵੀ ਜਿਹੜੀ ਆ ਆ ਰਹੀ ਹੈ ਨਾ ਖਬਰ, ਉਹ ਬਹੁਤ ਵਧੀਆ ਆ ਰਹੀ ਹੈ ਖਬਰ ਕਿ ਜਿਹੜੀ ਇਹ ਪ੍ਰਾਪਤ ਕਰ ਰਹੀ ਆਮ ਆਦਮੀ ਪਾਰਟੀ, ਜਿਹੜਾ ਚੋਣ ਨਿਸ਼ਾਨ ਝਾੜੂ ਆ, ਉਹਨੂੰ ਲੋਕੀ ਪਸੰਦ ਕਰ ਰਹੇ ਆ ਤੇ ਜ਼ੋਰ ਜ਼ੋਰ ਨਾਲ ਬਟਨ ਦਬਾ ਕੇ ਜਿਹੜਾ ਘਸਾ ਦਿੱਤਾ ਲੋਕਾਂ ਨੇ ਬਟਨ।
ਕਿਆ ਬਾਤ ਹੈ ਜੀ।
ਹਾਂਜੀ, ਹਾਂਜੀ।
ਤੇ ਲੱਗਦਾ ਵੀ ਜਿੱਤ ਆਪਣੀ ਪੱਕੀ ਨਿਸ਼ਚਿਤ ਹੈ ਜੀ?
ਹਾਂਜੀ, ਪੱਕੀ ਆ ਜੀ। ਮੈਂ ਕਹਿੰਦਾ ਵੀ ਸਾਡੇ ਦੇਖੋ ਛੋਟੇ ਛੋਟੇ ਬੱਚੇ ਵੀ ਜਿਹੜੇ ਆ, ਉਹ ਬੜੇ ਸ਼ੌਂਕ ਨਾਲ ਆ ਕੇ, ਸਾਡੀ ਵੀ ਵੋਟ ਹੁੰਦੀ ਤਾਂ ਅਸੀਂ ਵੋਟ ਪਾਣੀ ਸੀ, ਇਸਤੇਮਾਲ ਕਰਨੀ ਸੀਗੀ ਵੋਟ ਦਾ।
ਲਓ ਜੀ, ਮੇਰੇ ਨਾਲ ਬਲਵੀਰ ਠਾਕਰ ਜਿਹੜੇ ਮੌਜੂਦ ਆ, ਉਹਨਾਂ ਨੇ ਜਿਹੜਾ ਰਿਜ਼ਲਟ ਸੀ ਉਹ ਪਹਿਲਾਂ ਹੀ ਸੁਣਾ ਦਿੱਤਾ ਸੀ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਸਾਡੀ ਜਿੱਤ ਪੱਕੀ ਆ, 4 ਤਰੀਕ ਨੂੰ ਢੋਲ ਵੱਜਣਗੇ।
ਵੱਜਣਗੇ ਜੀ, ਢੋਲ ਵੱਜਣਗੇ ਤੇ ਐਨ ਜਿੰਨਾ ਦਿਲ ਖੋਲ੍ਹ ਕੇ ਅਸੀਂ ਜਿਹੜੀ ਆਪਣੀਆਂ ਖੁਸ਼ੀਆਂ ਜਿਹੜੀ ਜ਼ਾਹਰ ਕਰਾਂਗੇ ਜੀ।
ਕਿਆ ਬਾਤ ਹੈ ਜੀ।
100% ਜੀ।
ਕੀ ਮੈਸੇਜ ਆ ਲੋਕਾਂ ਨੂੰ ਤੁਹਾਡਾ?
ਮੈਸੇਜ ਇਹ ਹੈ ਲੋਕਾਂ ਨੂੰ ਕਿ ਜਿਹੜੇ ਆਉਣ ਵਾਲੇ ਹੋਰ ਵੀ ਜਿਹੜੇ ਚੁਣਾਵ ਆ, ਜਿਹੜੇ ਆ ਸਾਡੇ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਉਹਨਾਂ ਨੂੰ ਜਿਹੜਾ ਕਹਿੰਦੇ ਉਹਨਾਂ ਸੰਦੇਸ਼ ਉਹਨਾਂ ਨੇ ਦਿੱਤਾ ਆ ਕਿ ਜਿਹੜਾ ਕੰਮ ਕਰਾਂਗੇ ਲੋਕਾਂ ਦੇ ਗਰੀਬਾਂ ਦੇ ਹੱਥ ਵਿੱਚ, ਉਹ ਕੰਮ ਹੋ ਰਹੇ ਆ।
ਤੇ ਜਿਹੜੇ ਕੰਮ ਰੁਕੇ ਉਹ ਮਤਲਬ ਕਰੋਗੇ?
ਮੈਂ ਕਹਿੰਦਾ ਜੀ ਪੂਰੇ ਜੀ ਅੰਡਰ ਚੋਣ ਜਿਹੜਾ 1000 ਰੁਪਏ ਦੀ ਸਕੀਮ ਸੀਗੀ, ਉਹ ਵੀ ਉਹਨਾਂ ਨੇ ਲਾਗੂ ਕਰਨੀ ਸ਼ੁਰੂ ਕਰ ਦਿੱਤੀ ਆ। ਕਹਿੰਦੇ ਵੀ 10 ਤਰੀਕ ਦੇ ਰਿਜ਼ਲਟ ਤੋਂ ਬਾਅਦ 10 ਤਰੀਕ ਤੋਂ ਪਹਿਲਾਂ ਪਹਿਲਾਂ ਫਾਰਮ ਭਰਨੇ ਸ਼ੁਰੂ ਕਰ ਦੇਣੇ ਅਸੀਂ।
ਕਿਆ ਬਾਤ ਹੈ ਜੀ।
ਸਾਨੂੰ ਮੈਸੇਜ ਆ ਚੁੱਕਾ ਆ।
ਤਾਂ ਹੁਣ ਤੁਸੀਂ ਜਿਹੜੀਆਂ ਵੋਟਾਂ ਤਾਂ ਪੈ ਹੀ ਚੱਲੀਆਂ, ਤਕਰੀਬਨ ਮੇਰੇ ਖਿਆਲ 6-7 ਵਜੇ ਦਾ ਟਾਈਮ ਹੈ।
ਹਾਂਜੀ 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 ਬਸ।
ਤੇ ਬਾਕੀ ਲੱਡੂ ਵੰਡਣ ਦੀ ਤਿਆਰੀ ਹੈ ਤੁਹਾਡੀ?
ਬਾਅਦ ਜੀ ਬਾਅਦ ਮੈਂ ਤਾਂ ਕਹਿੰਦਾ ਜੀ 100% ਸ਼ਾਮ ਨੂੰ ਜਿਹੜਾ ਆ ਰਿਜ਼ਲਟ ਜਿਹੜਾ ਤੁਹਾਡੇ ਚੈਨਲ ਰਾਹੀਂ ਦਿਖਣ ਲੱਗ ਜਾਣਾ ਵੀ ਕੀ ਰਿਜ਼ਲਟ ਰਿਹਾ, ਕਿੰਨੇ ਪਰਸੈਂਟ ਵੋਟ ਹੋਈ। ਮੇਰੇ ਹਿਸਾਬ ਨਾਲ ਇਸ ਵੇਲੇ ਤੱਕ ਤਾਂ ਸਾਡਾ ਜਿਹੜਾ ਵੀ ਅੱਗਾ ਝੰਡਾ ਜਿਹੜਾ ਬੁਲੰਦ ਹੋ ਰਿਹਾ ਹੈ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਇਹ ਤਾਂ ਤੁਹਾਨੂੰ ਮੁਬਾਰਕਾਂ ਪਹਿਲਾਂ ਦੇ ਦਈਏ।
ਮੁਬਾਰਕਾਂ ਜੀ ਤੁਹਾਨੂੰ ਵੀ, ਭਰਾਵਾਂ ਨੂੰ ਮੁਬਾਰਕਾਂ ਜੀ।
ਠੀਕ ਹੈ ਜੀ। ਮੇਰੇ ਨਾਲ ਬਲਬੀਰ ਠਾਕੁਰ ਜੀ ਮੌਜੂਦ ਸਨ, ਜਿਨ੍ਹਾਂ ਨੇ ਜਿੱਤ ਦੀ ਨਿਸ਼ਾਨੀ ਦਾ ਝੰਡਾ ਪਹਿਲਾਂ ਹੀ ਲਹਿਰਾ ਦਿੱਤਾ।
ਹਾਂਜੀ ਹਾਂਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
ਤੇ ਬਾਕੀ ਧੰਨਵਾਦ ਜੀ।
Thank.
146 ਔਰ 147 ਨੰਬਰ ਹੈ। ਇੱਥੇ ਸਾਰੀਆਂ ਵੋਟਾਂ ਅਮਨ ਅਮਾਨ ਨਾਲ ਪੈ ਰਹੀਆਂ ਤੇ ਠੀਕ ਠਾਕ ਸਾਰਾ ਕੁਝ ਚੱਲ ਰਿਹਾ ਜੀ, ਕੋਈ ਪਰੇਸ਼ਾਨੀ ਨਹੀਂ ਆ ਰਹੀ।
ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਗੱਲ ਇੱਦਾਂ ਵੀ ਸਵੇਰੇ ਸਵੇਰੇ ਤਾਂ ਬੜਾ ਭਰਵਾਂ ਹੁੰਗਾਰਾ ਸੀ, ਹੁਣ ਗਰਮੀ ਕਰਕੇ ਥੋੜ੍ਹਾ ਜਿਹੀ ਘੱਟ ਗਈ।
ਹੁਣ ਵੋਟ ਪਾਉਣੀ ਆ ਰਹੇ ਲੋਕ?
ਨਹੀਂ, ਬਹੁਤ ਘੱਟ ਆ ਰਹੇ ਆ, ਘੱਟ ਆ ਰਹੇ ਆ। ਮੈਨੂੰ ਲੱਗਦਾ 4 ਕੁ ਵਜੇ ਤੋਂ ਬਾਅਦ ਜ਼ਿਆਦਾ ਆਉਣਗੇ ਵੋਟ, ਹੁਣ ਗਰਮੀ।
ਤੇ 4 ਵਜੇ ਤਾਂ ਫੇਰ ਵੀ ਗਰਮੀ ਹੋਣੀ ਆ ਜੀ।
ਹਾਂਜੀ, 4 ਵਜੇ ਤੱਕ ਫਿਰ ਹੁਣ ਵੋਟਾਂ 6 ਵਜੇ ਤੱਕ ਤਾਂ ਪੈਣੀਆਂ, 6 ਵਜੇ ਤੋਂ ਬਾਅਦ ਤਾਂ ਆਉਣਾ ਨਹੀਂ।
4 ਵਜੇ, 7 ਵਜੇ ਦਾ ਟਾਈਮ ਹੈ ਜੀ ਸੁਣਿਆ।
ਨਹੀਂ ਨਹੀਂ, ਸਵੇਰੇ 7 ਵਜੇ ਲੈ ਕੇ ਸ਼ਾਮ ਨੂੰ 6 ਵਜੇ, 6 ਵਜੇ ਤੱਕ।
ਕੀ ਮੈਸੇਜ ਹੈ ਤੁਹਾਡਾ
ਮੈਸੇਜ ਠੀਕ ਠਾਕ ਅਮਨ ਅਮਾਨ ਨਾਲ ਪੈ ਰਹੀਆਂ ਜੀ ਵੋਟਾਂ, ਇਹੀ ਹੈ ਜੀ।
ਹੋਰ?
ਹਾਂ, ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕੋਈ ਪਰੇਸ਼ਾਨੀ ਨਹੀਂ ਹੋ ਰਹੀ, ਠੀਕ ਹੈ।
ਭਾਈ ਸਵੇਰ ਤੋਂ ਜਿਹੜੇ ਵੋਟਰ ਆ ਵੋਟਾਂ ਪਾ ਰਹੇ ਆ, ਇਸ ਵੇਲੇ ਤੁਸੀਂ ਬੀਜੇਪੀ ਦੇ ਦਫ਼ਤਰ ਬੈਠੇ ਹੋ, ਬੂਥ ਤੇ ਬੈਠੇ ਹੋ, ਤੇ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵੱਡਾ ਹੁੰਗਾਰਾ ਔਰ ਅਸੀਂ ਜਿਹੜਾ ਬੂਥ ਆ ਇੱਥੋਂ ਕਾਫੀ ਲੀਡ ਨਾਲ ਪਿਛਲੇ ਲੰਬੇ ਸਮੇਂ ਤੋਂ ਜਿੱਤਦੇ ਆਏ ਆ ਤੇ ਇਸ ਵਾਰ ਵੀ ਅਸੀਂ ਬੂਥ ਜਿਹੜਾ ਸ਼ਾਨੋ ਸ਼ੌਕਤ ਨਾਲ ਜਿੱਤਾਂਗੇ।
ਕਿੰਨੀ ਕੁ ਵੋਟ ਕੱਢੋਗੇ ਇੱਥੋਂ?
ਹਾਂਜੀ,
ਇਸ ਮੁਹੱਲੇ ਦੀ ਕਿੰਨੀ ਕੁ ਵੋਟ ਕੱਢੋਗੇ ਜਿਹੜੇ ਏਰੀਆ?
ਜਿੰਨੀ ਸਾਰੀਆਂ ਪਾਰਟੀਆਂ ਦੇ ਵੋਟ ਰਲਾ ਕੇ ਹੋ ਗਏ, ਉਨੇ ਅਸੀਂ ਇਕੱਲੇ ਵੋਟ ਕੱਢਾਂਗੇ।
ਕਿੰਨੀ ਟੋਟਲ ਵੋਟ ਕਿੰਨੀ ਕੁ?
1600-1700 ਦੇ ਕਰੀਬ ਵੋਟ ਹੁੰਦੀ ਆ, ਉਹਦੇ ਚੋਂ ਜਿਹੜੀ ਆ 1200 ਵੋਟ ਹੋਣੀ ਆ। 60% ਜਿਹੜੀ ਵੋਟ ਹੋਣੀ, 50% ਅਸੀਂ ਲੈ ਜਾਂਦੇ ਹਾਂ।
ਜਿਹੜੇ ਜਿੱਤ ਯਕੀਨੀ ਸਮਝਦੇ ਆਪਣੀ?
ਬਿਲਕੁਲ ਯਕੀਨੀ ਸਾਹਿਬ।
ਕਿਹਦੇ ਨਾਲ ਟੱਕਰ ਆ?
ਟੱਕਰ ਦੇਖੋ ਝਾੜੂ ਨਾਲ ਹੀ ਆ ਤੁਹਾਡਾ।
ਤੁਹਾਨੂੰ ਕਿਵੇਂ ਲੱਗ ਰਿਹਾ, ਝਾੜੂ ਅੱਗੇ ਜਾ ਰਿਹਾ ਕਿ ਤੁਸੀਂ ਅੱਗੇ ਜਾ ਰਹੇ?
ਅਸੀਂ ਅੱਗੇ ਜਾ।
ਤੁਸੀਂ ਅੱਗੇ ਜਾ ਰਹੇ।
ਬਿਲਕੁਲ।
ਕੀ ਮੈਸੇਜ ਆ ਤੁਹਾਡਾ?
ਵੈਸੇ ਲੋਕਾਂ ਦਾ ਧੰਨਵਾਦ ਹੈ ਜਿਹੜੇ ਬਹੁਤ ਵਧੀਆ ਇੱਕ ਸਮਾਜ ਦੇ ਵਿੱਚ ਵਧੀਆ ਨੇਕ ਇਨਸਾਨ ਕੰਮ ਕਰਨ ਵਾਲਿਆਂ ਨੂੰ ਲੋਕ ਜਿਹੜੇ ਆਪਣੇ ਆਪ ਸਪੋਰਟ ਕਰ ਰਹੇ ਆ। ਔਰ ਕਈ ਸਪੋਰਟਰ ਐਸੇ ਵੀ ਹੈਗੇ ਆ ਜਿਹਦੇ ਤੱਕ ਉਹ ਟੱਚ ਨਹੀਂ ਹੋ ਸਕਿਆ, ਉਹ ਆਪ ਆ ਕੇ ਟੱਚ ਕਰ ਰਹੇ, ਮੈਂ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਵੋਟ ਪਾਉਣੀ ਹੈ, ਮੇਰੀ ਪਰਚੀ ਬਣਾ ਕੇ ਦਿਓ, ਮੈਨੂੰ ਪਰਚੀ ਨਹੀਂ ਪਹੁੰਚੀ। ਔਰ ਸਾਨੂੰ ਮਾਣ ਮਹਿਸੂਸ ਹੁੰਦਾ ਸਾਡੀ ਪਾਰਟੀ ਦੇ ਵਿੱਚ ਇਹੋ ਜਿਹਾ ਬਹੁਤ ਵਧੀਆ ਲੀਡਰ ਨੇ ਜਿਹੜੇ ਜਿਨ੍ਹਾਂ ਦੀ ਛਵੀ ਬੜੀ ਸਾਫ਼ ਹੈ ਤੇ ਲੋਕ।
ਤੁਹਾਡੇ ਮਹੱਲੇ ਦੇ ਵਿੱਚ ਵੰਡਵੀਂ ਤਾਂ ਨਹੀਂ ਵੋਟ ਹੈ? ਜਿੱਦਾਂ ਵੰਡਵੀਂ ਕਾਂਗਰਸ ਨੂੰ ਆ ਜਾਂ ਬੀਜੇਪੀ ਦੀ ਆ।
ਇੱਕੋ ਹੀ ਵੋਟ, ਇੱਕੋ ਜਗ੍ਹਾ ਤੇ ਇੱਕੋ ਹੀ ਸਾਡੇ ਬੂਥ, ਇੱਕੋ ਜਗ੍ਹਾ ਸਾਡੇ ਬੂਥ ਲੱਗੇ ਹੋਏ ਆ।
ਸਾਡੀ ਪਾਰਟੀ ਦੇਖੋ ਤੁਹਾਡੇ ਨਾਲ ਸਾਹਮਣੇ ਉਹ ਅਸੀਂ ਤੁਹਾਨੂੰ ਦਿਖਾਉਣੇ, ਤੱਕੜੀ ਦਾ ਵੀ ਲੱਗਾ ਆ।
ਹਾਂਜੀ ਹਾਂਜੀ, ਪਾਰਟੀਆਂ ਸਾਰੀਆਂ ਹੈਗੀਆਂ ਜੀ।
ਹਾਂ ਤੇ
ਪਾਰਟੀਆਂ ਤਾਂ ਸਾਰੀਆਂ ਹੈਗੀਆਂ, ਬੀਐਸਪੀ ਵੀ ਹੈਗੀ ਆ, ਅਕਾਲੀ ਦਲ ਵੀ ਹੈਗਾ ਆ, ਆਮ ਆਦਮੀ ਵੀ ਹੈਗੀ ਆ।
ਤੇ ਤੁਹਾਡਾ ਕਹਿਣਾ ਅਕਾਲੀ ਦਲ ਨੂੰ ਵੋਟ ਪੈ ਨਹੀਂ ਰਹੀ?
ਆ ਤੁਹਾਡੇ ਸਾਹਮਣੇ ਬੂਥ ਖਾਲੀ ਪਿਆ, ਦੇਖ ਲਓ ਜੀ।
ਨਹੀਂ, ਬੂਥ ਤਾਂ ਮੈਨੂੰ ਤੁਹਾਡਾ ਵੀ ਖਾਲੀ ਲੱਗਦਾ, ਵੋਟਰ ਤਾਂ ਕੋਈ ਨਹੀਂ ਖੜਾ ਤੁਹਾਡੇ ਵੀ।
ਹਾਂਜੀ,
ਵੋਟਰ ਤਾਂ ਤੁਹਾਡੇ ਵੀ ਕੋਈ ਨਹੀਂ ਖੜਾ ਲੱਗਦਾ ਉਹ ਵੀ ਖਾਲੀ ਬੈਠੇ ਆ।
ਹੁਣ। ਉਹ ਤਾਂ ਹੈ ਹੀ ਕੋਈ ਨਹੀਂ ਨਾ।
ਨਹੀਂ ਦੇਖੋ ਜੀ, ਉਹ ਵੀ ਪਿੱਛੇ 10 ਉਹ ਵੀ 10 ਜਣੇ ਬੈਠੇ ਆ।
ਬੈਠੇ ਹੀ ਆ ਨਾ, ਨਹੀਂ, ਉਹ ਕਾਂਗਰਸ 'ਚ ਬੈਠੇ, ਅਕਾਲੀ ਦਲ ਦਾ ਬੰਦਾ ਹੀ ਨਹੀਂ ਕੋਈ।
ਅੱਛਾ, ਅਕਾਲੀਆਂ ਦਾ ਬੰਦਾ ਹੈ ਨਹੀਂ। ਇਹ ਠੀਕ ਆ, ਉਹਨਾਂ ਨੂੰ ਵੀ ਬੂਥ ਦਿਖਾਣੇ ਆ ਜੀ ਉਹਨਾਂ ਨੂੰ।
ਹੁਣ ਜਿਹੜੇ ਬੈਠੇ ਅਸੀਂ ਜਿਹੜਾ ਝਾੜੂ ਵੀ ਖਾਲੀ ਪਿਆ, ਆ, ਝਾੜੂ ਦਾ ਨਾਲ
ਝਾੜੂ ਵੀ ਖਾਲੀ ਪਿਆ ਵੋਟਾਂ ਬਾਹਰ ਪਾ ਕੇ ਬੈਠੇ ਆ।
ਠੀਕ ਹੈ ਜੀ।
ਪਾਈਆਂ ਵੋਟਾਂ ਲੱਗੇ ਆ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਔਰ ਅਸੀਂ
ਲਓ ਜੀ, ਬਲਵਿੰਦਰ ਭਾਜੀ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹਾਂਜੀ, ਕਿੱਦਾਂ ਭਾਜੀ ਵੋਟਾਂ ਦਾ ਰੁਝਾਨ ਜਿਹੜਾ ਬੜੀ ਤੇਜ਼ੀ ਨਾਲ ਹੋ ਰਿਹਾ?
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਵਧੀਆ ਹੋ ਰਿਹਾ ਜੀ, ਕਿਉਂਕਿ ਜਿਹੜੇ ਲੋਕ ਆ ਉਹ ਬਿਲਕੁਲ ਬਦਲਾਅ ਚਾਹੁੰਦੇ ਆ।
ਹਾਂਜੀ,
ਠੀਕ ਆ। ਇਸ ਕਰਕੇ ਜਿਹੜੀ ਵੋਟਿੰਗ ਬਹੁਤ ਵਧੀਆ ਆ। ਸਾਡਾ ਪਿੰਡ ਚਾਚੋਕੀ ਆ, ਬਹੁਤ ਵਧੀਆ ਢੰਗ ਦੇ ਨਾਲ ਲੋਕ ਵੋਟ ਪਾ ਰਹੇ ਆ ਕਾਂਗਰਸ ਪਾਰਟੀ ਨੂੰ। ਜਿਹੜੀ ਵੋਟ ਆ ਉਹ ਸੰਵਿਧਾਨ ਬਚਾਉਣ ਵਾਸਤੇ ਜਿਹੜੀ ਆ ਉਹ ਵੋਟ ਪੈ ਰਹੀ ਆ ਤੇ ਬਹੁਤ ਵਧੀਆ ਹੋ ਰਿਹਾ ਜੀ।
ਕਿਹਦਾ ਯਕੀਨੀ ਜਿੱਤ ਸਮਝਦੇ ਆਪਣੀ ਤੁਸੀਂ?
ਦੇਖੋ ਜੀ, ਕਰਨਾ ਸਭ ਕੁਝ ਕੁਦਰਤ ਹੁੰਦਾ, ਪਰ ਸਾਡੇ ਵੱਲੋਂ ਯਕੀਨੀ ਆ, ਕਿਉਂਕਿ ਸੈਂਟਰ ਵਿੱਚ ਵੀ ਜਿਹੜਾ ਉੱਪਰ ਜਿਹੜੀ ਸਰਕਾਰ ਹੈ ਉਹ ਵੀ ਸਾਡੀ ਕਾਂਗਰਸ ਦੀ ਅਲਾਇੰਸ ਦੀ ਬਣ ਰਹੀ ਆ, ਗੱਠਜੋੜ ਦੀ, ਤੇ ਇੱਥੇ ਵੀ ਜਿਹੜੀਆਂ ਕਾਂਗਰਸ ਦੀਆਂ ਸੀਟਾਂ ਲਗਭਗ 10 ਦੇ ਕਰੀਬ ਸਾਡੀਆਂ ਜਾਣਗੀਆਂ।
10 ਸੀਟਾਂ ਤੇ ਹੈ ਤੁਹਾਡੀਆਂ?
ਹਾਂਜੀ ਬਿਲਕੁਲ ਜੀ।
ਪੱਕਾ ਜੀ?
ਬਿਲਕੁਲ ਪੱਕਾ ਜੀ।
ਅੱਛਾ, 10 ਸੀਟਾਂ ਤੁਹਾਡੀਆਂ ਹੋ ਚੁੱਕੀਆਂ, ਜਿਹੜੀਆਂ 3 ਸੀਟਾਂ ਹੋ ਗਈਆਂ?
ਦੇਖੋ, 3 ਸੀਟਾਂ ਉਹ ਰਲਵੀਆਂ ਹੋ ਸਕਦੀਆਂ ਜੀ, ਮਤਲਬ ਕਹਿਣ ਦਾ ਭਾਵ ਹੈ ਬਈ।
ਨਹੀਂ, ਜਿਹੜੀ ਬਾਕੀ ਪਾਰਟੀ ਉਹਨੂੰ ਇੱਕ ਇੱਕ ਮਿਲੂਗੀ?
ਨਹੀਂ ਜੀ, ਮੈਂ ਤਾਂ ਇਹ ਚਾਹੁੰਦਾ ਬਈ ਬੀਜੇਪੀ ਤੋਂ ਖਹਿੜਾ ਛੁੱਟਿਆ ਜਾਵੇ, ਹੋਰ ਜਿਹੜਾ ਮਰਜ਼ੀ ਲੈ ਜਾਵੇ।
ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਜਿਹੜਾ ਵੋਟਾਂ ਦਾ ਦੌਰ ਬਹੁਤ ਤੇਜ਼ੀ ਨਾਲ ਵੱਧ ਰਿਹਾ।
ਹਾਂਜੀ ਹਾਂਜੀ ਸਰ।
ਤਕਰੀਬਨ ਹੁਣ ਦੁਪਹਿਰ ਦਾ ਟਾਈਮ ਹੋਣ ਕਰਕੇ VOTING ਘਟ ਗਈ ਆ, ਸਵੇਰੇ ਬਹੁਤ ਜ਼ੋਰ ਲੱਗ ਚੁੱਕਾ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਅੱਜ ਦੀਆਂ ਵੋਟਾਂ ਕਿੰਨੇ ਪਰਸੈਂਟ ਹੋਣਗੀਆਂ?
ਤਕਰੀਬਨ ਤਕਰੀਬਨ ਲਾਗੇ ਛਾਗੇ ਹੋ ਚੁੱਕਾ ਹੈਗਾ, ਬਾਕੀ 4 ਵਜੇ ਪਤਾ ਲੱਗੇਗਾ ਸਰ। 4 ਵਜੇ ਜ਼ਿਆਦਾ ਰਸ਼ ਪੈਂਦਾ ਹੁੰਦਾ, ਕੋਈ 4 ਔਰ 5 ਦੇ ਵਿੱਚ ਪਤਾ ਲੱਗੇਗਾ ਜੀ ਜ਼ਿਆਦਾਤਰ।
4-5 ਵਜੇ ਵਿੱਚ ਵਿੱਚ ਲੱਗੂਗਾ ਨਾ?
ਹਾਂਜੀ, ਕੁਛ।
ਤੇ ਜਿਹੜੀ ਝਾੜੂ ਨੂੰ ਤਕਰੀਬਨ ਆਪਾਂ ਕਹਿ ਨਹੀਂ ਸਕਦੇ, ਵੈਸੇ ਮੈਂ ਪੱਤਰਕਾਰੀ ਤੌਰ ਤੇ ਸਵਾਲ ਕਰ ਰਿਹਾ ਤੁਹਾਡੇ ਨਾਲ।
ਹਾਂਜੀ।
ਤੇ ਨਾ ਮੈਂ ਕਿਸੇ ਪਾਰਟੀ ਨਾਲ ਮੈਂ ਕਹਿ ਸਕਦਾ ਉਹ ਥੱਲੇ ਜਾ ਰਹੀ ਨਾ ਉੱਤੇ ਜਾ ਰਹੀ ਆ। ਵੈਸੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਤੁਹਾਨੂੰ ਕੀ ਲੱਗਦਾ, ਤੁਹਾਡੀ ਜਿੱਤ ਪੱਕੀ ਆ ਇਹ?
ਦੇਖੋ ਜੀ, ਲੱਗਦਾ ਤਾਂ ਹੈਗਾ ਜੀ ਜਿੱਤ ਪੱਕੀ ਹੈ ਜੀ, ਬਾਕੀ ਦੇਖੋ ਪਰਮਾਤਮਾ ਦੇ ਹੱਥ ਵਾਸੇ ਆ, ਬਾਕੀ ਲੋਕਾਂ ਦੇ ਹੱਥ ਵਾਸੇ, ਲੋਕਾਂ ਦਾ ਸਹਿਯੋਗ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ।
ਯਾਨੀ ਪੂਰਾ ਤੁਹਾਨੂੰ ਕਲੀਅਰ ਤੁਹਾਨੂੰ ਕਲੀਅਰ ਨਹੀਂ ਲੱਗਦਾ?
ਲੱਗਦਾ ਤਾਂ ਕਲੀਅਰ ਹੈ, ਸ਼ੋਰ ਤਾਂ ਲੱਗ ਰਿਹਾ ਹੈਗਾ ਸਰ। ਬਾਕੀ ਲੋਕਾਂ ਤੇ ਡਿਪੈਂਡ ਹੈ, ਜਿਹੜੇ ਆਪਣੇ ਆਪਣੇ ਸੱਜਣ ਮਿੱਤਰ ਉਹ ਆਪਣੇ ਆਪਣੇ ਆਪ ਹੀ ਪਾਉਗੇ ਸਾਨੂੰ।
ਯਾਨੀ ਆਸ ਰੱਖਦੇ ਵੀ ਆ ਤੁਸੀਂ?
ਹਾਂਜੀ ਜੀ, 100%।
ਜਿੱਤਣ ਦੀ ਆਸ ਰੱਖਦੇ ਆ?
ਜੀ।
ਤੇ ਝੰਡਾ ਚੜਾ ਦਿਓਗੇ ਫਿਰ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਝੰਡਾ ਚੜਾਉਂਗੇ? ਚਲੋ, ਢੋਲ ਵੀ ਵਜਾਉਂਗੇ?
ਬਿਲਕੁਲ ਵਜਾਵਾਂਗੇ ਜੀ।
ਤੇ ਲੱਡੂ ਕਿੱਥੇ ਵੰਡਣੇ ਆ?
ਹਾਂਜੀ, ਲੱਡੂ ਜਿੱਥੇ ਕਹੋ ਉੱਥੇ ਵੰਡ ਦਿਆਂਗੇ ਜੀ। ਤੂੰ ਇੱਥੇ ਬਾਹਰ ਚ ਵੰਡਾਂਗੇ।
ਨਹੀਂ, ਮੇਰੇ ਕਹਿਣ ਤੇ ਵੰਡਣੇ ਆ?
ਹਾਂਜੀ,
ਮੇਰੇ ਕਹਿਣ ਤੇ ਫਿਰ ਤਾਂ ਬੱਸ ਅੱਡੇ ਆ ਜਾਓ।
ਉਹ ਬੱਸ ਅੱਡੇ ਵੰਡਦੇ ਸਰ ਜੀ, ਲੱਡੂ ਬਾਹਰ ਚ ਵੰਡਾਂਗੇ ਜੀ।
ਠੀਕ ਹੈ, ਧੰਨਵਾਦ ਜੀ।
ਓਕੇ।
ਅਸੀਂ ਅੱਜ ਐਡਵੋਕੇਟ ਰਣਜੀਤ ਕੁਮਾਰ, ਜਿਹੜੇ ਕਿ ਹਲਕਾ ਲੋਕ ਸਭਾ ਹੁਸ਼ਿਆਰਪੁਰ ਤੋਂ ਕੈਂਡੀਡੇਟ ਨੇ, ਸਾਡੇ ਬਹੁਤ ਹੀ ਇਮਾਨਦਾਰ ਪੜ੍ਹੇ ਲਿਖੇ ਕੈਂਡੀਡੇਟ ਨੇ। ਸੋ ਅਸੀਂ ਇਹਨਾਂ ਦੀ ਹੈਲਪ ਤੇ, ਸਾਡੀ ਪਾਰਟੀ ਜਿਹੜੀ ਆ ਇੱਕ ਪਾਰਟੀ ਨਹੀਂ ਹੈਗੀ, BSP ਇੱਕ ਮਿਸ਼ਨ ਆ। ਅਸੀਂ ਮਿਸ਼ਨ 'ਤੇ ਕੰਮ ਕਰ ਰਹੇ ਹਾਂ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜਿਹੜੇ ਸਾਡੇ ਵੋਟਰ ਆ ਅਤੇ ਸਪੋਰਟਰ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕਿੰਨੀ ਕੁ ਵੋਟ ਤੁਹਾਡੀ ਪੋਲਿੰਗ ਹੋ ਚੁੱਕੀ ਆ?
ਸਾਡੀ ਵੋਟ ਘੱਟ ਤਕਰੀਬਨ ਮਹੱਲੇ ਦੀ 2400 ਵੋਟ ਆ ਜੀ, ਜਿਨ੍ਹਾਂ ਵਿੱਚੋਂ ਜਿਹੜੀ ਆ ਉਹ ਪੋਲ ਹੋ ਚੁੱਕੀ ਆ ਅਤੇ ਜਿਨ੍ਹਾਂ ਵਿੱਚੋਂ 50% ਜਿਹੜੀ ਪੋਲ ਹੋ ਚੁੱਕੀ ਆ। ਅਸੀਂ ਵੋਟਰਾਂ ਦਾ, ਸਪੋਰਟਰਾਂ ਦਾ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜਿਹੜੀ ਤੁਸੀਂ ਕੀ ਸਮਝਦੇ ਜਿੱਦਾਂ ਹਾਥੀ ਮਤਲਬ ਚੋਣ ਨਿਸ਼ਾਨ ਤੇ ਰਣਜੀਤ ਕੁਮਾਰ ਜੀ ਐਡਵੋਕੇਟ ਜਿਹੜੇ ਲੜ ਰਹੇ ਆ, ਤੁਹਾਨੂੰ ਕੀ ਲੱਗਦਾ ਉਹ ਮਤਲਬ ਜਿੱਤ ਉਹਨਾਂ ਦੀ ਪੱਕੀ ਆ ਜੀ?
ਹਾਂਜੀ ਹਾਂਜੀ, ਸਾਡੀ ਜਿੱਤ ਪੱਕੀ ਆ ਜੀ। ਜੇ ਸਾਡੇ ਲੋਕ ਸਾਡੇ ਮਿਸ਼ਨ ਨਾਲ ਜੁੜਦੇ ਆ ਤੇ ਸਾਡੀ ਜਿੱਤ ਪੱਕੀ ਆ। ਜੇ ਤਾਂ ਸਾਡੇ ਵਿੱਚ ਚਮਚਾਗਿਰੀ ਆ, ਦੋਗਲਾਪਨ ਆ ਲੋਕਾਂ ਵਿੱਚ, ਫਿਰ ਸਾਡੀ ਜਿੱਤ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ BSP ਦੇ ਨਾਲ ਜੁੜੋ, ਮਿਸ਼ਨ ਦੇ ਨਾਲ ਜੁੜੋ। ਇਹ ਕਬੀਰ ਸਾਹਿਬ ਮਹਾਰਾਜ ਦਾ, ਬਾਬਾ ਰਵਿਦਾਸ ਦਾ, ਡਾਕਟਰ ਭੀਮ ਰਾਓ ਅੰਬੇਡਕਰ ਦਾ ਮਿਸ਼ਨ ਆ। ਇਹ ਇੱਕ ਪਾਰਟੀ ਨਹੀਂ, ਇੱਕ ਮਿਸ਼ਨ ਆ। ਨੀਲਾ ਝੰਡਾ ਸਾਡਾ ਇੱਕ ਮਿਸ਼ਨ ਦੇ ਤੌਰ 'ਤੇ ਕੰਮ ਕਰ ਰਿਹਾ, ਨਾ ਕਿ ਕਿਸੇ ਪਾਰਟੀ ਦੇ ਤੌਰ 'ਤੇ। ਇਹ ਬਹੁਤ ਹੀ ਵਧੀਆ ਉਪਰਾਲਾ ਸਾਡੀ ਪਾਰਟੀ ਦਾ ਜੀ। ਧੰਨਵਾਦ ਜੀ।
ਬੋਲੇ ਬੋਲਣਾ।